ਚੱਲ ਪਿਆ ਲਾਈਵ। ਹੋ ਗਿਆ। ਮੀਂਹ ਬਹੁਤ ਪੈ ਰਿਹਾ ਅੱਜ ਤਾਂ ਭਾਈ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ। ਜਸਦੀਪ ਸਿੰਘ, ਹੋਰ ਕਿਹੜਾ ਜੁੜ ਗਿਆ ਜੀ ਨਾਲ? ਹੈ ਨਹੀਂ ਤਾਂ ਤਾਂ ਸੁੱਤਾ ਪਿਆ ਪੁੱਤ। ਹੈਲੋ, ਆ ਦੇਖ, ਜਸਦੀਪ ਦੀਆਂ ਪੇਂਟਿੰਗ ਬਣਾਈਆਂ ਹੋਈਆਂ। ਜਸਦੀਪ ਡਰਾਇੰਗ ਕਰਦਾ ਹੁੰਦਾ ਤੇ ਹਾਂ। ਹੂੰ ਕਿਹੜਾ ਹੋਰ ਨਾਲ ਕੌਣ ਜੁੜ ਗਿਆ ਜੀ? ਕਮੈਂਟ ਕਮੈਂਟ ਕਰੋ। ਚਾਰ ਜਾਣੇ, ਚਾਰ ਜਾਣੇ ਜੁੜ ਗਏ ਨਾਲ। ਜਸਦੀਪ ਤਾਂ ਕਰ ਰਿਹਾ ਹੈਗਾ ਕਮੈਂਟ। ਹੂੰ ਕਮੈਂਟ ਤਾਂ ਕਰੋ ਬਾਈ ਜੀ, ਕਿਹੜੇ ਹੋ? ਮੀਂਹ ਬਹੁਤ ਪੈ ਰਿਹਾ। ਸੋ ਕਿੱਥੇ ਕਿੱਥੇ ਮੀਂਹ ਪੈ ਰਿਹਾ ਜੀ, ਦੱਸੋ ਕਮੈਂਟਾਂ 'ਚ। ਸਾਡੇ ਤਾਂ ਦੁਬਾਰੇ ਉਤਰਿਆ ਅੱਜ ਮੀਂਹ ਫੇਰ। ਉਰੇ ਤਾਂ ਬਹੁਤ, ਉਰੇ ਤਾਂ ਦੁਬਾਰੇ ਆ ਗਿਆ ਮੀਂਹ, ਉਤਰਿਆ। ਐਤਕੀਂ ਤਾਂ ਮੀਂਹ ਨਹੀਂ ਸਾਹ ਲੈਣ ਦਿੰਦਾ, ਬਹੁਤ ਮੀਂਹ ਪੈ ਰਿਹਾ। ਗਾਮਾ ਐਕਸਰੇ ਸਾਡੇ ਨਹੀਂ ਹੈਗਾ ਸੁੱਖੀ।
ਗਾਮਾ ਐਕਸਰੇ ਚੀਮਿਆਂ ਤੋਂ, ਚੀਮਿਆਂ ਤੋਂ ਜੀ। ਹਾਂਜੀ, ਠੀਕ ਹੈ ਜੀ। ਹੋਰ ਬਾਈ, ਕੀ ਹਾਲ ਨੇ? ਗਾਮਾ ਐਕਸਰ ਵਾਲਿਓ, ਠੀਕ ਹੋ? ਕੰਮ ਕੰਮ ਧੰਦਾ ਵਧੀਆ ਚੱਲੀ ਜਾਂਦਾ ਤੁਹਾਡਾ? ਹੋਰ ਕਿਹੜਾ ਨਾਲ? ਤੀਜਾ ਬੰਦਾ ਕਿਹੜਾ ਨਾਲ ਹੋਰ ਜੁੜ ਗਿਆ, ਕਮੈਂਟ ਨਹੀਂ ਕਰ ਰਿਹਾ? ਹੂੰ। ਜਸਦੀਪ ਜਸ ਚੱਠਾ, ਹਾਂ, ਕੀ ਹਾਂ ਭਾਈ? ਵਧੀਆ ਬਾਈ, ਵਧੀਆ। ਇਹ ਬਾਈ ਸਾਡੇ ਦੋਸਤ ਨੇ ਗਾਮਾ ਐਕਸਰੇ ਤੋਂ, ਚੀਮਿਆਂ ਤੋਂ। ਇਹਨਾਂ ਦੀਆਂ ਦੋ ਤਿੰਨ ਦੁਕਾਨਾਂ ਨੇ ਹੈਗੀਆਂ, ਮਤਲਬ ਇੱਕ ਛਾਜਲੀ ਹੈ, ਇੱਕ ਦੜਬੇ ਹੈਗੀ। ਵਧੀਆ ਕੰਮ ਇਹਨਾਂ ਦਾ, ਘੱਟ ਪੈਸੇ ਲੈਂਦੇ ਨੇ। ਜੇ ਕੋਈ ਚੱਲ ਐਕਸਰਾ ਉਕਸਰਾ ਕਰਾਉਣਾ ਹੁੰਦਾ ਤਾਂ ਇਹਨਾਂ ਲਵੇ ਜਾਇਆ ਕਰੋ, ਇਹਨਾਂ ਨੂੰ ਦਿਆ ਕਰੋ ਸੇਵਾ ਦਾ ਮੌਕਾ। ਇਹ ਵਿਚਾਰੇ ਰਾਤ ਬਰਾਤੇ ਵੀ ਦੁਕਾਨ ਖੋਲ੍ਹ ਲੈਂਦੇ ਨੇ। ਹਾਂ ਵੀ ਸਪਲਾ ਚਲਾਣੀ, ਸਪਨਾ ਚਲਿਆਣੀ। ਹੈਲੋ ਬਾਈ, ਕੀ ਹਾਲ ਨੇ? ਵਧੀਆ ਬਾਈ। ਕਿੱਥੋਂ ਆਪਾਂ ਤੁਸੀਂ ਬਾਈ? ਸਪਨਾ ਚੱਲਿਆ, ਕਿੱਥੋਂ ਬਾਈ ਆਪਾਂ? ਥੋੜਾ ਪਿੰਡ ਦੱਸ ਦਿਆ ਕਰੋ ਬਾਈ, ਪਤਾ ਜਿਹਾ ਨਹੀਂ ਲੱਗਦਾ ਵੀ ਕਿੱਥੋਂ। ਦਮਨਪ੍ਰੀਤ, ਦਮਨ ਵੀ ਨਹੀਂ ਆਇਆ ਹਜੇ। ਸਾਡੇ ਤਾਂ ਬਹੁਤ ਮੀਂਹ ਆ ਰਿਹਾ ਬਾਈ ਦੁਬਾਰੇ। ਮੀਂਹ ਨਹੀਂ ਸਾਹ ਲੈਣ ਦਿੰਦਾ, ਸਾਰੇ ਪਾਸੇ ਹੜੇ ਹੜ ਲਿਆਂਦੇ ਪਏ ਨੇ ਮੀਂਹ ਨੇ।
ਨੈੱਟ ਬੰਦ, ਹੋਟਸਪੋਟ ਕਰ ਲਓ।
ਕਰਿਆ ਹੋਇਆ।
ਹੈਲੋ, ਬੋਲੋ ਕੁਛ ਬਾਈ, ਚੁੱਪੇ ਕਰਕੇ ਸਾਰੇ ਜਣੇ। ਹੂੰ ਦੱਸੋ ਵੀ ਕਿੱਥੇ ਕਿੱਥੇ ਮੀਂਹ ਮੂੰਹ ਦਾ ਮਾਹੌਲ ਹੈ? ਹੋਰ ਗਾਮਾ ਐਕਸਰੇ ਵਾਲੇ ਵੀ ਚੁੱਪੇ ਕਰਕੇ ਜਮੀ।
ਆ ਕੌਣ ਹੈ ਸਪਨਾ?
ਪਤਾ ਨਹੀਂ ਕੌਣ ਆ ਇਹ ਸਪਨਾ ਚਲਿਆਣੀ। ਹੈਲੋ ਬਰਾਦਰ ਕਹਿ ਕੇ ਚੁੱਪ ਕਰਕੇ ਮੁੜ ਕੇ ਬੋਲੇ ਨਹੀਂ। ਨਾ ਦਮਨਪ੍ਰੀਤ ਹੋਰੀ ਆਏ ਨੇ ਹਜੇ, ਉਹਨਾਂ ਨੇ ਮੇਰਾ ਦੇਖੀ ਨਹੀਂ ਹੋਣਾ ਨੋਟੀਫਿਕੇਸ਼ਨ ਲਾਈਵ ਦਾ।
ਸਾਰੇ ਸੁੱਤੇ ਪਏ ਹੋਣਗੇ ਫਿਰ।
ਨਾ ਰਿਹਾਨ ਸੁੱਤੇ ਸਾਤੇ ਨਹੀਂ, ਸੌਂਦੇ ਨਹੀਂ ਹੈਗੇ ਉਹ ਆਹ ਵੇਲੇ। ਆਹ ਵੇਲੇ ਤਾਂ ਫਿਰਦੇ ਹੋਣੇ ਉਹ ਬੀਆਂ 'ਚ ਗੇੜੇ ਦਿੰਦੇ। ਰਿਹਾਨ ਵੀ ਨਹੀਂ ਆਇਆ, ਰਿਹਾਨ ਰਾਤ ਵਾਲੇ 'ਚ ਤਾਂ ਆ ਗਿਆ ਸੀ। ਦੋ ਜਣੇ ਕਿਹੜੇ ਜੁੜੇ ਹੋਏ ਨੇ ਨਾਲ, ਕਮੈਂਟ ਕਾਹਤੋਂ ਨਹੀਂ ਕਰ ਰਹੇ ਕੋਈ? ਹੂੰ ਤਿੰਨ ਚਾਰ।
ਗਾਮਾ ਐਕਸਰੇ।
ਇਹ ਹੈਲੋ ਸਿਸਟਰ, ਕਿੱਥੋਂ ਬਾਈ ਆਪਾਂ? ਸਪਨਾ ਚਲਿਆਣੀ।
ਹੈਲੋ ਸਰ, ਸਾਰਾ ਕਰ ਸਿਸਟਰ ਨੇ।
ਹੈਲੋ ਸਰ, ਪਟਿਆਲੇ ਤੋਂ, ਠੀਕ ਹੈ ਬਾਈ, ਧੰਨਵਾਦ ਬਾਈ। ਸਾਡਾ ਚੈਨਲ ਸਬਸਕ੍ਰਾਈਬ ਆ ਤੁਹਾਡੇ ਲਈ ਬਾਈ।
ਦਿਖ ਰਿਹਾ ਹੈ।
ਗਾਮਿਆ ਐਕਸਰੇ ਵਾਲੇ ਵੀ ਚੁੱਪੇ ਕਰ ਗਏ ਦੋ ਕੁ ਕਮੈਂਟ ਕਰਕੇ। ਕਮੈਂਟ ਕਮੈਂਟ ਕਰੋ ਬਈ, ਬੋਲੋ ਕੁਛ, ਚੁੱਪੇ ਕਰ ਗਏ ਸਾਰੇ ਜਣੇ। ਸਾਡੇ ਤਾਂ ਬਈ ਬਹੁਤ ਮੀਂਹ ਪੈ ਰਿਹਾ ਹੈਗਾ, ਕਈ ਦਿਨ ਹੋ ਗਏ, ਕੱਲ੍ਹ ਨਹੀਂ ਪਿਆ ਲਗਾਤਾਰ, ਬਹੁਤ ਕਈ ਦਿਨ ਹੋ ਗਏ ਬਹੁਤ ਮੀਂਹ ਪੈਂਦਾ। ਅਸੀਂ ਤਾਂ ਬਈ ਚੱਠਿਆਂ ਤੋਂ ਆਂਗੇ, ਸੁਨਾ ਸੰਗਰੂਰ ਲਵੇ ਪਿੰਡ ਹੈ ਸਾਡਾ ਚੱਠਾ ਨਨਹੇੜਾ। ਦਮਨਪ੍ਰੀਤ ਫੜਾਈ ਮਾੜਾ ਜਿਹਾ ਫੋਨ।
ਪੰਜ ਪੰਜ ਜਾਣੇ ਜੁੜ ਗਏ। ਹੋਰ ਕਿਹੜਾ ਕਿਹੜਾ ਜੁੜ ਗਿਆ ਬਾਈ? ਬੋਲੋ ਕਮੈਂਟ ਕਮੈਂਟ ਕਰਕੇ। ਇੰਡੀਅਨ ਗੇਮਿੰਗ, ਕੀ ਹਾਲ ਨੇ ਰਵੀ? ਵਧੀਆ ਹੈ। ਘਰੇ ਆ ਤੁਸੀਂ? ਘਰੇ ਹੋ? ਕਣੀਆਂ ਮੀਂਹ ਕਰਕੇ ਅੱਜ ਗਏ, ਅੱਜ ਤਾਂ ਬਸ ਛੁੱਟੀ ਆ ਹਨਾ ਸਕੂਲੋਂ ਤਾਂ। ਦਮਨ ਤੁਹਾਡੇ ਲਈ ਵੀ ਹੈਗਾ ਹੈ ਰਵੀ ਓਏ? ਦਮਨੀ ਤਾਂ ਨਹੀਂ ਆਇਆ ਤੁਹਾਡੇ ਲਵੇ? ਪਹਿਲਾਂ ਉਹਨੇ ਮੈਨੂੰ ਫੋਨ ਕਰਿਆ ਸੀ, ਕਹਿੰਦਾ ਕਿੱਥੇ ਹੈ? ਮੈਂ ਉਹਦਾ ਘਰ ਹੀ ਆ ਜੀ। ਮੈਂ ਕਿਤੇ ਤੁਹਾਡੇ ਲਈ ਬੈਠਾ ਹੈਗਾ। ਅੱਛਾ, ਕਾਲਜ ਗਏ ਹੋਏ ਹੋ, ਠੀਕ ਹੈ। ਉਰੇ ਸੁਨਾਮ ਸਨੂਮ ਸੁਨਾਮ ਮੀਂਹ ਕਿੰਨਾ ਕੁ ਹੈ? ਉਰੇ ਤਾਂ ਪਿੰਡ ਦਾ ਹੈਗਾ ਵਧੀਆ। ਜਸਦੀਪ ਨੇ ਵੀ ਮੁੜ ਕੇ ਕਮੈਂਟ ਕਰਿਆ, ਉਹ ਵੀ ਚੁੱਪੇ ਕਰ ਗਿਆ ਨਾ। ਗਾਮਾ ਐਕਸਰੇ ਨਹੀਂ ਕਰਿਆ ਹੈਗਾ ਚੀਮਿਆਂ ਤੋਂ। ਹੈ ਰਵੀ ਓਏ, ਕਾਲਜ 'ਚ ਵੀ ਫੋਨ ਚਲਾਈ ਜਾਂਦੇ ਹੁੰਦੇ ਉਰੇ ਕਿ ਆ ਛੁੱਟੀ ਹੋ ਗਈ? ਅੱਛਾ, ਹੈਗਾ ਸੁਨਾਮ ਵੀ ਪਈ ਜਾਂਦਾ ਮੀਂਹ। ਮੀਂਹ ਤਾਂ ਸਾਰੇ ਕਿਤੇ ਹੀ ਪੈ ਰਿਹਾ ਐਤਕੀ ਤਾਂ, ਹੜ੍ਹ ਲਿਆਂਦੇ ਪਏ ਨੇ। ਆਪਣੇ ਹਜੇ ਚੱਲ ਫਿਰ ਵੀ ਬਚਤ ਹੈਗੀ, ਬਾਹਲੇ ਬਾਹਲੇ ਪਿੰਡਾਂ 'ਚ ਤਾਂ ਬਹੁਤ ਜ਼ਿਆਦਾ ਮੀਂਹ ਆ ਰਿਹਾ। ਹੋਰ ਵਧੀਆ, ਤੂੰ ਦੱਸ ਕਿਵੇਂ, ਠੀਕ ਹੈ? ਆਥਣੇ ਵੀ ਕਰਦੇ ਹੁੰਦੇ ਆਪਾਂ ਲਾਈਵ, ਅੱਠ ਤੋਂ ਨੌ ਵਜੇ ਤੱਕ ਆ ਜਾ ਕਰ ਲਾਈਵ ਦੇ ਵਿੱਚ ਰਵੀ। ਦਮਣੀ ਤਾਂ ਕਰੀਏਗਾ ਹੈਗਾ ਤਾਂ। ਹਾਂ, ਰਿਸੈਸ ਹੈਗੀ, ਠੀਕ ਹੈ, ਅੱਧੀ ਛੁੱਟੀ ਹੋ ਗਈ। ਕੈ ਵਜੇ ਫਿਰ ਛੁੱਟੀ ਮਿਲਦੀ ਆ ਉਰੋਂ ਸਕੂਲੋਂ, ਇੱਥੋਂ ਕਾਲਜ ਚੋਂ?
ਤੇ ਹੋਰ ਜੇ ਹੋਰ ਤੱਕ ਦੱਸ ਰੱਖਿਆ ਚਾਰ ਦਿਨ, ਚਾਰ ਚਾਰ ਦਿਨਾਂ ਦਾ, ਫਿਰ ਤਾਂ ਆਪਣਾ ਤਾਂ ਕੰਮ ਖਰਾਬ ਕਰੂਗਾ, ਜੀਰੀ ਜੂਰੀ ਡੁੱਬੂਗਾ। ਹਜੇ ਆਪਣੇ ਨੂੰ ਬਚਤ ਦੀ ਆ ਮਾੜਾ ਮੋਟਾ ਜਿਹੜਾ ਹੈਗਾ ਤੇ ਜੀਰੀਆਂ 'ਚ ਪਾਣੀ ਨਿਕਲ ਗਿਆ ਤੇ ਦੁਆ ਦਾ ਨਾ ਇਹਨੇ ਕੱਖ ਕੰਡਾ ਹੋਣ ਦੇਣਾ ਹੁਣ। ਆਇਆ ਕਰੋ ਹੋਰ ਲਾਈਵ ਦੇ ਵਿੱਚ। ਅੱਠ ਤੋਂ ਆਪਾਂ ਕਰਦੇ ਹੁੰਦੇ ਹਾਂ ਨੌ ਕੁ ਵਜੇ ਤੱਕ, ਘੰਟਾ ਕੁ। ਅੱਜ ਇੱਕ ਮੀਂਹ ਜਿਹਾ ਪੈਂਦਾ ਸੀ, ਹੁਣ ਖੇਤ ਖੂਤ ਗਏ ਨਹੀਂ। ਮੈਂ ਕਿਹਾ ਚੱਲ ਮੈਂ ਚਾ ਫੋਨ ਚੱਕ ਲਿਆ, ਮੈਂ ਚੱਲ ਦੇਖ ਲੈਂਦੇ ਆਪਾਂ ਲਾਈਵ ਹੋ ਕੇ, ਨਹੀਂ ਤਾਂ ਹੁਣ ਖੇਤ ਜਾਂਦੇ ਤੇ। ਅੱਛਾ, ਡੇਢ ਵਜੇ ਛੁੱਟੀ ਹੁੰਦੀ ਹੈ, ਘੰਟੇ ਤੱਕ ਹੋਊਗੀ। ਫਿਰ ਬੱਸ 'ਤੇ ਜਾਂਦੇ ਨੇ ਕਿ ਮੋਟਰਸਾਈਕਲ ਲੈ ਜਾਂਦੇ ਹੋ ਵੀ ਕਾਲਜ 'ਚ? ਹੁਣ ਤਾਂ ਬੱਸ 'ਤੇ ਵੀ ਠੀਕ ਹੈ, ਸਿੱਧੀ ਆਉਂਦੀ ਹੈਗੀ, ਪੰਦਰਾਂ ਕੁ ਮਿੰਟਾਂ 'ਚ ਆ ਜਾਂਦੀ ਹੈ ਬੱਸ ਪਿੰਡ। ਤੁਹਾਡੇ ਵਾਲੇ ਕੱਖ ਜਿਹੇ ਤਾਂ ਹੋ ਗਏ ਤੇਰੇ ਵੀ ਹੈ ਨਾ ਵਧੀਆ ਊਂ, ਜੇ ਨਾ ਹੋਰ ਮੀਂਹ ਪਿਆ ਵਧੀਆ ਹੋ ਜਾਣਗੇ ਉਹ। ਜਿਵੇਂ ਜਿਵੇਂ ਉਹਦੇ ਵਿੱਚ ਨਵੀਂ ਮਿੱਟੀ ਪਈ ਹੈ, ਕੱਖ ਵਧੀਆ ਹੋ ਗਏ ਉਹਦੇ ਵਿੱਚ। ਵਾਹਣ ਜੇ ਤੁਹਾਡੇ ਵਾਲੇ 'ਚ ਮਿੱਟੀ ਵਧੀਆ ਮਿਲ ਗਈ ਤੁਹਾਨੂੰ ਨਵੀਂ। ਹਾਂ, ਆਥਣੇ ਪੁਲੀ ਤੇ ਕਰਾਂਗੇ ਲੈਬ। ਆਹ ਹੁਣ ਕੰਮੀ ਜੇ ਕਰਕੇ ਕੁਛ ਉਧਰ ਬਾਬੇ ਭੋਲੇ ਕਰਕੇ ਉਧਰ ਵਗ ਜਾਂਦੇ ਤੇ ਤਾਂ ਕਰਕੇ ਨਹੀਂ ਹੋਇਆ। ਹੁਣ ਆਪਾਂ ਉਰੀ ਲਾਈਵ ਕਰਿਆ ਕਰਾਂਗੇ ਪੁਲੀ ਤੇ, ਉੱਥੇ ਲਾਈਟ ਲੂਟ ਦਾ ਵਧੀਆ ਪ੍ਰਬੰਧ ਕਰਕੇ ਆਥਣੇ ਉੱਥੇ ਕਰਿਆ ਕਰਾਂਗੇ। ਪਰ ਮੀਂਹ ਕਰਕੇ ਨਹੀਂ ਆਇਆ ਗਿਆ ਪੁਲੀ ਤੇ, ਫਿਰ ਗਿੱਲਾ ਹੁੰਦਾ ਸੀ, ਰੋਜ਼ ਤਾਂ ਆ ਜਾਂਦਾ ਸੀ ਮੀਂਹ ਚੜ੍ਹ ਕੇ। ਹੁਣ ਉੱਥੇ ਕਰਿਆ ਕਰਾਂਗੇ ਲਾਈਵ ਆਪਾਂ ਸਾਰੇ ਜਾਣੇ, ਨਾਲੇ ਸੁਣਾਇਆ ਕਰਨਗੇ ਸਾਰੇ ਜਾਣੇ ਆਪੋ ਆਪਦੀਆਂ ਗੱਲਾਂ। ਹਾਂ, ਵਧੀਆ ਸਾਰੇ ਰਵੀ ਘਰੇ ਵਧੀਆ ਨੇ। ਕਿੰਨੇ ਟਾਈਮ ਦੀ ਰਿਸੈਸ ਹੁੰਦੀ ਹੈ, ਘੰਟੇ ਦੀ ਕਿ ਅੱਧੇ ਘੰਟੇ ਦੀ? ਵਧੀਆ ਰਹੇ ਡੇਗਦਾ ਯੂਰੀਆ। ਐ ਹੁਣ ਉਹ ਮੋਸ਼ਨ ਜਿਹਾ ਫੜ ਦੇਣਗੇ ਅੱਖ ਯੂਰੀਏ ਨਾਲ ਮਾੜਾ ਜਿਹਾ।
ਲੈ ਮੈਂ ਮਾੜਾ ਜਿਹਾ ਉਹ ਗੇਟ ਖੋਲਿਆ ਮੈਂ ਘਰੇ, ਮੋਟਰਸਾਈਕਲ ਆ ਗਿਆ। ਬਸ ਅੱਜ ਆਵਾਂਗੇ ਸਾਰੇ ਜਾਣੇ ਉੱਥੇ, ਅੱਜ ਆਵਾਂਗੇ ਕੋਈ ਨਾ। ਪੁਲੀ ਤੇ ਲਾਈਵ ਕਰਿਆ ਕਰਾਂਗੇ। ਅੱਛਾ, ਤਾਂਸ ਖੇਡਿਆ ਤੀ ਪੁਲੀ ਤੇ, ਠੀਕ ਹੈ। ਅੱਧੇ ਘੰਟੇ ਦੇ ਅੱਧੇ ਘੰਟੇ ਦੀ ਛੁੱਟੀ ਹੈ। ਕੈ ਵਜੇ? ਬਸ ਹੁਣ ਨਿਬੜਨ ਵਾਲੀ ਹੋਣੀ, ਪੱਚੀ ਹੋ ਗਏ, ਬਾਰਾਂ ਪੱਚੀ। ਚਲ ਠੀਕ ਆ ਰਵੀ, ਚੰਗਾ, ਕੱਟ ਦਿੰਨੇ ਆਪਾਂ ਲਾਈਵ ਨੂੰ।
ਠੀਕ ਹੈ ਰਵੀ।